ਦਲਜੀਤ ਸਿੰਘ ਜੀ, ਅਮਰੀਕਾ ਦੇ ਕਹਿ ਲਓ ਕਿ ਐਕਸ ਪ੍ਰੈਜ਼ੀਡੈਂਟ ਡੋਨਾਲਡ ਟਰੰਪ ਵੱਲੋਂ ਇੱਕ ਵੱਡਾ ਬਿਆਨ ਦਿੱਤਾ ਗਿਆ ਹੈ। ਉਹਨਾਂ ਨੇ ਸਾਫ਼ ਕਹਿ ਦਿੱਤਾ ਹੈ ਕਿ ਜੇ ਮੈਂ ਦੁਬਾਰਾ ਅਮਰੀਕਾ ਦਾ ਕਹਿ ਲਓ ਕਿ ਰਾਸ਼ਟਰਪਤੀ ਬਣਦਾ ਤਾਂ 20 ਮਿਲੀਅਨ ਭਾਵ ਕਿ 2 ਕਰੋੜ ਦੇ ਲਗਭਗ ਲੋਕਾਂ ਨੂੰ ਉਹ ਦੇਸ਼ ਨਿਕਾਲਾ ਦੇਣਗੇ, ਅਮਰੀਕਾ ਤੋਂ ਕੱਢ ਦੇਣਗੇ। ਉਰੇ ਮੇਰਾ ਸਵਾਲ ਹੈ ਕਿ ਉਹਨਾਂ ਨੇ ਬਿਆਨ ਦੇ ਤਾਂ ਅਕਸਰ ਉਹ ਇਹੋ ਜਿਹੇ ਤਿੱਖੇ ਬਿਆਨ ਦਿੰਦੇ ਨੇ, ਪਰ ਜਦੋਂ ਵੀ ਕੋਈ ਲੀਡਰ ਕਹਿ ਲਓ ਕਿ ਆਪਣੀ ਸਰਕਾਰ ਬਣਾਉਣਾ ਚਾਹੁੰਦਾ ਹੁੰਦਾ, ਉਸ ਤੋਂ ਪਹਿਲਾਂ ਕੁਝ ਆਪਣੇ ਏਜੰਡੇ ਕਲੀਅਰ ਕਰਦਾ ਹੁੰਦਾ। ਜੇ ਆਪਾਂ ਦੇਖਿਆ ਜਾਵੇ ਤਾਂ ਡੋਨਾਲਡ ਟਰੰਪ ਦਾ ਇਸ ਪਿੱਛੇ ਦਾ ਕੀ ਏਜੰਡਾ ਹੈ? ਕਿ ਉਹ ਜੋ ਲੋਕਾਂ ਦੇ ਦਿਲ ਵਿੱਚ ਹੈ, ਜੋ ਲੋਕ ਚਾਹੁੰਦੇ ਨੇ ਉੱਥੇ ਦੇ ਅਮਰੀਕਾ ਦੇ, ਉਹ ਸੋਚ ਕੇ ਬਿਆਨ ਦਿੱਤਾ ਜਾਂ ਇਸ ਦੇ ਵਿੱਚ ਕੀ ਸੱਚ ਹੋ ਸਕਦਾ ਹੈ? ਇਸ ਦੇ ਬਾਰੇ ਸਾਡੇ ਦਰਸ਼ਕਾਂ ਨੂੰ ਜ਼ਰੂਰ ਦੱਸੋ ਜੀ।
ਦੇਖੋ, ਜਦੋਂ ਗੱਲ ਆਪਾਂ ਡੋਨਲਡ ਟਰੰਪ ਦੀ ਕਰਦੇ ਹਾਂ ਨਾ, ਤਾਂ ਉਹ ਇੱਕ ਸਟ੍ਰੇਟ ਫਾਰਵਰਡ ਤੇ ਬਹੁਤ ਜੇ ਕਹਿ ਲਈਏ ਕਿ ਸਿੱਧੀਆਂ ਗੱਲਾਂ ਕਰਨ ਵਾਲੇ ਨੇ। ਬਹੁਤ ਸਾਰੇ ਉਹਨਾਂ ਦੇ ਬਿਆਨ ਜਿਹੜੇ ਨੇ ਪਿਛਲੇ ਸਮੇਂ ਦੇ ਵਿੱਚ ਜਦੋਂ ਉਹ ਰਾਸ਼ਟਰਪਤੀ ਸੀ ਤਾਂ ਉਹਨਾਂ ਵੱਲੋਂ ਦਿੱਤੇ ਜਾਂਦੇ ਰਹੇ, ਜਿਨ੍ਹਾਂ ਦੇ ਉੱਤੇ ਵਿਵਾਦ ਵੀ ਬਣਦਾ ਰਿਹਾ। ਹੁਣ ਫਿਲਹਾਲ ਉਹ ਆਪ ਵਿਵਾਦਾਂ ਦੇ ਵਿੱਚ ਘਿਰੇ ਹੋਏ ਸੀ, ਜਿਸ ਤੋਂ ਬਾਅਦ ਇਹ ਨਹੀਂ ਸੀ ਸਮਝ ਲੱਗ ਰਹੀ ਕਿ ਉਹਨਾਂ ਨੂੰ ਇਲੈਕਸ਼ਨ ਲੜਨ ਦੀ ਪਰਮਿਸ਼ਨ ਜਿਹੜੀ ਹੈ ਉਸ ਅਦਾਲਤਾਂ ਵੱਲੋਂ ਦਿੱਤੀ ਜਾਵੇਗੀ ਜਾਂ ਨਹੀਂ। ਪਰ ਅਖੀਰ ਉਹ ਰਸਤਾ ਉਹਨਾਂ ਦਾ ਕਲੀਅਰ ਹੋ ਗਿਆ, ਜਿਹੜੇ ਉਹਨਾਂ ਦੇ ਉੱਤੇ ਕੇਸ ਵਗੈਰਾ ਪਏ ਹੋਏ ਸੀ। ਸੋ ਉਹਨਾਂ ਨੂੰ ਹੁਣ ਇਜਾਜ਼ਤ ਮਿਲ ਗਈ ਹੈ ਕਿ ਉਹ ਦੁਬਾਰਾ ਰਾਸ਼ਟਰਪਤੀ ਦੀ ਚੋਣ ਜੋ ਅਮਰੀਕਾ ਦੇ ਵਿੱਚ ਆਉਂਦੇ ਸਮੇਂ ਦੇ ਵਿੱਚ ਹੋਣ ਜਾ ਰਹੀ ਹੈ, ਉਹਦੇ ਲਈ ਉਹ ਨਾਮਜ਼ਦਗੀ ਭਰਨਗੇ ਤੇ ਇਲੈਕਸ਼ਨ ਲੜਨਗੇ। ਸੋ ਵੱਖ-ਵੱਖ ਜਦੋਂ ਪਾਰਟੀਆਂ ਦੀਆਂ ਇੱਕ ਚੋਣ ਮੈਨੀਫੈਸਟੋ ਹੁੰਦਾ ਹੈ ਤੇ ਉਹਦੇ ਆਧਾਰ ਦੇ ਉੱਤੇ ਫਿਰ ਉਹ ਲੋਕਾਂ ਦੇ ਵਿੱਚ ਆਪਣੀ ਗੱਲ ਲੈ ਕੇ ਜਾਂਦੇ ਨੇ ਵੀ ਜੇਕਰ ਮੈਂ ਬਣਦਾ ਤੇ ਮੈਂ ਆਹ ਕਰਾਂਗਾ, ਜੇਕਰ ਮੈਂ ਬਣਦਾ ਤੇ ਮੈਂ ਉਹ ਕਰਾਂਗਾ। ਸੋ ਇਸੇ ਤਰੀਕੇ ਦੇ ਨਾਲ ਭਾਰਤ ਦੇ ਵਿੱਚ ਵੀ ਤੁਸੀਂ ਸੁਣਿਆ ਹੋਣਾ ਕਿ ਹਰ ਇੱਕ ਲੀਡਰ, ਹਰ ਇੱਕ ਪਾਰਟੀ ਜਿਹੜੀ ਹੈ ਆਪਣਾ ਚੋਣ ਮੈਨੀਫੈਸਟੋ ਰੱਖਦੀ ਹੈ। ਸੋ ਹੁਣ ਜਦੋਂ ਗੱਲ ਡੋਨਲਡ ਟਰੰਪ ਹੋਰਾਂ ਦੀ ਕਰਦੇ ਹਾਂ ਤਾਂ ਉਹਨਾਂ ਦੇ ਪਿਛਲੇ ਲਾਏ ਗਏ 4 ਸਾਲ ਜਿਹੜੇ ਨੇ ਉਹ ਇੱਕ ਜਾਣੇ ਜਾਂਦੇ ਨੇ ਵੀ ਇਹ ਡੋਨਲਡ ਟਰੰਪ ਦਾ ਕਾਲ ਸੀ, ਜਿਹਦੇ ਵਿੱਚ ਮਤਲਬ ਕਿ ਉਹਨੇ ਅਮਰੀਕਾ ਵਾਸਤੇ ਆਹ ਕੁਛ ਕੀਤਾ। ਪਰ ਇਹਦੇ ਵਿੱਚ ਇੱਕ ਗੱਲ ਇਹ ਵੀ ਦੇਖਣੀ ਪਏਗੀ ਕਿ ਡੋਨਲਡ ਟਰੰਪ ਨੇ ਕਿਤੇ ਵੀ ਜਿਹੜੀ ਹੈ ਨਵੀਂ ਜੰਗ ਨਹੀਂ ਸ਼ੁਰੂ ਕੀਤੀ। ਆਮ ਤੌਰ ਤੇ ਇਹ ਦੇਖਿਆ ਜਾਂਦਾ ਨਾ ਕਿ ਅਮਰੀਕਾ ਦੇ ਵਿੱਚ ਅਮਰੀਕਾ ਵਾਲੇ ਜਦੋਂ ਜਦੋਂ ਵੀ ਕੋਈ ਸਰਕਾਰਾਂ ਬਦਲਦੀਆਂ ਜਾਂ ਜਿੱਦਾਂ ਵੀ ਹੁੰਦੀਆਂ, ਕਿਸੇ ਨਾ ਕਿਸੇ ਦੇਸ਼ ਦੇ ਵਿੱਚ ਉਹ ਜੰਗ ਛੇੜਦੇ ਨੇ। ਪਰ ਡੋਨਲਡ ਟਰੰਪ ਨੇ ਕੀ ਕੀਤਾ, ਅਫਗਾਨਿਸਤਾਨ ਦੇ ਵਿੱਚੋਂ ਜਿਹੜੀ ਹੈ ਆਪਣੀ ਮਿਲਟਰੀ ਵਾਪਸ ਕੱਢ ਲਈ, ਫੌਜ ਵਾਪਸ ਕੱਢ ਲਈ ਤੇ ਉਹਨਾਂ ਦਾ ਰਾਜ ਉਹਨਾਂ ਨੂੰ ਦੇ ਦਿੱਤਾ। ਕੋਈ ਵੀ ਨਵੀਂ ਜੰਗ ਜਿਹੜੀ ਉਹ ਨਹੀਂ ਛੇੜੀ। ਸੋ ਇਸ ਕਰਕੇ ਵੀ ਬਹੁਤ ਸਾਰੇ ਲੋਕ ਜਿਹੜੇ ਨੇ ਡੋਨਲਡ ਟਰੰਪ ਹੋਰਾਂ ਦੇ ਫੈਨ ਨੇ ਜਾਂ ਉਹਨਾਂ ਨੂੰ ਪਸੰਦ ਕਰਦੇ ਆ। ਸੋ ਉਹਨਾਂ ਦੀਆਂ ਨੀਤੀਆਂ ਜਿਹੜੀਆਂ ਅਮਰੀਕਾ ਨੂੰ ਲੈ ਕੇ ਨੇ ਉਹ ਸਟ੍ਰੇਟ ਫਾਰਵਰਡ ਨੇ। ਉਹ ਕਹਿੰਦੇ ਆ ਕਿ ਸਭ ਤੋਂ ਪਹਿਲਾਂ ਅਮਰੀਕੀ, ਫਿਰ ਬਾਅਦ ਦੇ ਲੋਕ। ਇਹੀ ਗੱਲ ਮਤਲਬ ਕਿ ਆਪਾਂ ਕਰਦੇ ਹੁੰਨੇ ਆ ਕਿ ਸਭ ਤੋਂ ਪਹਿਲਾਂ ਪੰਜਾਬੀ ਤੇ ਬਾਕੀ ਫਿਰ ਬਾਅਦ ਦੇ ਲੋਕ। ਹਰ ਇੱਕ ਨੂੰ ਜਿਹਨੂੰ ਆਪਣੀ ਸੋਵਰਨਿਟੀ ਪਿਆਰੀ ਹੈ ਉਹ ਇਸੇ ਸਿਧਾਂਤ ਨੂੰ ਲੈ ਕੇ ਚੱਲਦਾ। ਸੋ ਹੁਣ ਜਦੋਂ ਗੱਲ ਕਰਦੇ ਹਾਂ 2 ਕਰੋੜ ਲੋਕਾਂ ਨੂੰ ਦੇਸ਼ ਨਿਕਾਲਾ ਦੇਣ ਦੀ, ਤਾਂ ਉਹਨਾਂ ਤੋਂ ਭਾਵ ਹੈ ਕਿ ਜਿਹੜੇ ਇਲੀਗਲ ਇਮੀਗ੍ਰੈਂਟਸ ਜਿਹੜੇ ਨੇ ਅਮਰੀਕਾ ਦੇ ਵਿੱਚ ਰਹਿ ਰਹੇ ਆ। ਤੁਸੀਂ ਇੱਕ ਗੱਲ ਤੁਹਾਨੂੰ ਮੈਂ ਅਮਰੀਕਾ ਬਾਰੇ ਅੱਜ ਦੱਸਣੀ ਚਾਹੁੰਦਾ ਕਿ ਅਮਰੀਕਾ ਇਸ ਵੇਲੇ ਕੇਂਦਰ ਬਣਿਆ ਹੋਇਆ ਇਮੀਗ੍ਰੈਂਟਸ ਲੋਕਾਂ ਦਾ, ਜਿਨ੍ਹਾਂ ਨੇ ਦੁਨੀਆ ਭਰ ਦੇ ਵਿੱਚੋਂ ਆਉਣਾ ਹੁੰਦਾ ਨਾ, ਉਹ ਸਭ ਤੋਂ ਪਹਿਲਾਂ ਜਿਹੜੀ ਪਹਿਲ ਹੈ ਉਹਨਾਂ ਦੀ ਉਹ ਅਮਰੀਕਾ। ਉਹ ਚਾਹੇ ਆਪਣੀ ਜਾਨ ਦੇ ਕੇ ਕਿਉਂ ਨਾ ਚੁਕਾਉਣੀ ਪਵੇ। ਮਤਲਬ ਤੁਸੀਂ ਦੇਖੋ ਨਾ, ਅਮਰੀਕਾ ਦੇ ਸੌਰੀ ਮੈਕਸੀਕੋ ਦੇ ਜੰਗਲਾਂ ਰਾਹੀਂ, ਪਨਾਮਾ ਦੇ ਜੰਗਲਾਂ ਰਾਹੀਂ, ਪਾਣੀ ਦੇ ਵਿੱਚ ਜਾਂ ਫਿਰ ਹੋਰ ਖਤਰਨਾਕ ਜਿਹੜੇ ਗਰੋਹ ਹੁੰਦੇ ਨੇ ਉਹਨਾਂ ਦੇ ਰਾਹੀਂ ਜਿਹੜੇ ਪਹੁੰਚਦੇ ਪਹੁੰਚਦੇ ਕੰਧ ਟੱਪ ਕੇ ਤੇ ਅਮਰੀਕਾ ਜਾਣ ਨੂੰ ਫਿਰਦੇ ਨੇ ਲੋਕ। ਅੱਜ ਪੰਜਾਬ ਦੇ ਵਿੱਚ ਵੀ ਤੁਸੀਂ ਦੇਖੋ ਕਿ ਇੰਨਾ ਜ਼ਿਆਦਾ ਰੁਝਾਨ ਹੋ ਗਿਆ ਅਮਰੀਕਾ ਜਾਣ ਦਾ ਕਿ ਲੋਕ 50-50 ਲੱਖ ਰੁਪਈਆ, 55-55 ਲੱਖ ਰੁਪਈਆ ਖਰਚ ਕੇ ਅਮਰੀਕਾ ਜਾ ਰਹੇ ਨੇ ਮੈਕਸੀਕੋ ਰਾਹੀਂ। ਸੋ ਇਹਦੇ ਨਾਲ ਇਹ ਵੀ ਗੱਲ ਇੱਕ ਹੋ ਰਹੀ ਆ ਉਹ ਪੋਜ਼ਿਟਿਵ ਜਿਹੜੀ ਜਿਹਦੇ ਨਾਲ ਰੁਝਾਨ ਜ਼ਿਆਦਾ ਵਧਿਆ ਕਿ ਉਹ ਜਾਂਦੇ ਹੀ 1-2 ਸਾਲ ਦੇ ਵਿੱਚ ਅਦਾਲਤੀ ਕੇਸ ਕਰਕੇ ਤੇ ਪੱਕੇ ਵੀ ਹੋ ਰਹੇ ਨੇ ਨੌਜਵਾਨ। ਸੋ ਇਸੇ ਲਈ ਬਹੁਤ ਸਾਰੇ ਲੋਕ ਜਿਹੜੇ ਨੇ ਉਹਨਾਂ ਦੀ ਪਹਿਲੀ ਪਸੰਦ ਅਮਰੀਕਾ ਬਣਦਾ ਜਾ ਰਿਹਾ ਤੇ ਉਹ ਆਪਣੀ ਕਿਸੇ ਨਾ ਕਿਸੇ ਤਰੀਕੇ ਨਾਲ ਜਾਨ ਜੋਖਮ ਦੇ ਵਿੱਚ ਪਾ ਕੇ ਵੀ ਉੱਥੇ ਪਹੁੰਚਣਾ ਚਾਹੁੰਦੇ ਆ। ਤੁਹਾਨੂੰ ਹੋਰ ਗੱਲ ਦੱਸ ਦਵਾਂ ਕਿ ਆਪਾਂ ਬਹੁਤ ਵਾਰੀ ਕਹਿੰਦੇ ਹੁੰਦੇ ਆ ਨਾ ਕਿ ਪੰਜਾਬੀ ਜਿਹੜੇ ਨੇ ਉਹ ਅਮਰੀਕਾ ਜਾਣਾ ਚਾਹੁੰਦੇ ਨੇ ਜਾਂ ਭਾਰਤ ਦੇ ਵਿੱਚੋਂ ਇੱਕੋ ਇੱਕ ਸਟੇਟ ਹੈ ਜਿਹੜੀ ਬਾਹਰਲੇ ਦੇਸ਼ਾਂ ਨੂੰ ਜਾਂਦੀ ਹੈ। ਪਰ ਇੱਥੇ ਮੈਂ ਤੁਹਾਨੂੰ ਦੱਸਾਂ ਕਿ ਅੱਜ ਹਰਿਆਣਾ ਜਿਹੜਾ ਹੈ ਬੜੇ ਵੱਡੇ ਪੱਧਰ ਦੇ ਉੱਤੇ ਅਮਰੀਕਾ ਨੂੰ ਜਿਹੜਾ ਮੂਵ ਹੋ ਰਿਹਾ, ਹਰਿਆਣੇ ਦੇ ਨੌਜਵਾਨ। ਉਸ ਤੋਂ ਬਾਅਦ ਆ ਜਾਂਦੀ ਹੈ ਗੁਜਰਾਤ ਦੀ ਵਾਰੀ। ਅਸੀਂ ਤਾਂ ਜਿਹੜਾ ਪੰਜਾਬ ਦੇ ਵਿੱਚ ਦੇਖਦੇ ਹਾਂ ਨਾ ਕਿ ਲੋਕਾਂ ਨਾਲ ਜਦੋਂ ਗੱਲਾਂ ਬਾਤਾਂ ਕਰੀਦੀਆਂ ਕਿ 50 ਲੱਖ ਰੁਪਈਆ ਦੇ ਕੇ ਉਹ ਅਮਰੀਕਾ ਜਾ ਰਹੇ ਨੇ, ਗੁਜਰਾਤੀ ਲੋਕ 1-1 ਕਰੋੜ ਰੁਪਈਆ ਭਰ ਕੇ ਏਜੰਟਾਂ ਨੂੰ ਅਮਰੀਕਾ ਜਾ ਰਹੇ ਨੇ। ਉਸ ਤੋਂ ਬਾਅਦ ਤੁਸੀਂ ਇਹ ਵੀ ਖਬਰਾਂ ਸੁਣੀਆਂ ਹੋਣੀਆਂ ਕਿ ਕੈਨੇਡਾ ਤੋਂ ਅਮਰੀਕਾ ਜਿਹੜਾ ਉਹ ਇਲੀਗਲ ਤਰੀਕੇ ਦੇ ਨਾਲ ਐਂਟਰ ਹੁੰਦੇ ਜਿਹੜੇ ਲੋਕ ਨੇ ਉਹ ਫੜੇ ਜਾਂਦੇ ਆ। ਇੱਕ ਗੁਜਰਾਤੀ ਪਰਿਵਾਰ, ਪੂਰੇ ਦਾ ਪੂਰਾ ਪਰਿਵਾਰ ਜਿਹੜਾ ਕੈਨੇਡਾ ਤੋਂ ਅਮਰੀਕਾ ਇਲੀਗਲ ਤਰੀਕੇ ਨਾਲ ਜਾਂਦਾ ਹੋਇਆ ਬਰਫ਼ ਦੇ ਨਾਲ, ਜਿਹੜੀ ਠੰਡ ਦੇ ਨਾਲ ਹੀ ਉਹ ਖਤਮ ਹੋ ਗਿਆ ਪਰਿਵਾਰ। ਸੋ ਜਿਹੜੀ ਹੁਣ ਤੁਹਾਨੂੰ ਮੈਂ ਗੱਲ ਦੱਸਦਾ ਕਿ ਜਿਹੜੇ 2 ਕਰੋੜ ਇਮੀਗ੍ਰੈਂਟਸ ਜਿਹੜੇ ਨੇ, ਇਲੀਗਲ ਇਮੀਗ੍ਰੈਂਟਸ, ਉਹਨਾਂ ਨੂੰ ਕੱਢਣ ਦੀ ਗੱਲ ਹੋ ਰਹੀ ਹੈ, ਉਹਦਾ ਬੜਾ ਵੱਡਾ ਪ੍ਰਭਾਵ ਜਿਹੜਾ ਭਾਰਤੀਆਂ ਦੇ ਉੱਤੇ ਪੈਣਾ ਹੈ। ਕਿਉਂਕਿ ਪਿਛਲੇ ਦਿਨੀ ਅਮਰੀਕੀ ਫੋਰਨ ਮਿਨਿਸਟਰ ਨੇ ਇੱਕ ਬਿਆਨ ਦਿੱਤਾ ਸੀ ਕਿ ਭਾਰਤ ਦੂਜੇ ਨੰਬਰ ਦੇ ਉੱਤੇ ਆਉਂਦਾ ਜੋ ਸਾਡੇ ਦੇਸ਼ ਦੇ ਵਿੱਚ ਇਲੀਗਲ ਤਰੀਕੇ ਦੇ ਨਾਲ ਇਮੀਗ੍ਰੈਂਟਸ ਨੂੰ ਭੇਜ ਰਿਹਾ ਜਾਂ ਇਮੀਗ੍ਰੇਟਸ ਉਹ ਆ ਰਹੇ ਨੇ। ਭਾਰਤ ਨਹੀਂ ਭੇਜ ਰਿਹਾ, ਮੇਰਾ ਮਤਲਬ ਕਿ ਭਾਰਤੀ ਜਿਹੜੇ ਨੇ ਉਹ ਆ ਰਹੇ ਨੇ, ਇਹ ਦੂਜੇ ਨੰਬਰ ਤੇ ਕਹਿੰਦੇ ਸਭ ਤੋਂ ਜ਼ਿਆਦਾ ਜਿਹੜੀ ਇਹਨਾਂ ਦੀ ਗਿਣਤੀ ਹੈਗੀ ਹੈ ਜੋ ਇਲੀਗਲ ਤਰੀਕੇ ਦੇ ਨਾਲ ਮੈਕਸੀਕੋ ਦੀਆਂ ਕੰਧਾਂ ਟੱਪ ਟੱਪ ਕੇ ਤੇ ਸਾਡੇ ਮੁਲਕ 'ਚ ਆ ਰਹੇ ਨੇ। ਹੁਣ ਜ਼ਾਹਰ ਜਿਹੀ ਗੱਲ ਹੈ ਕਿ ਕੱਲ ਨੂੰ ਜਦੋਂ ਜਿਹੜੇ ਡੋਨਲਡ ਟਰੰਪ ਨੇ ਰਾਸ਼ਟਰਪਤੀ ਬਣਦੇ ਆ ਤਾਂ ਉਹ ਇਹ ਮੁਹਿੰਮ ਨੂੰ ਤੋਰਨਗੇ। ਉਹਨਾਂ ਨੂੰ ਪੁੱਛਿਆ ਗਿਆ ਵੀ ਤੁਸੀਂ ਕਿਵੇਂ ਕਰੋਗੇ, ਉਹ ਕਹਿੰਦੇ ਕਿ ਮੈਂ ਆਪਣੇ ਜਿਹੜੇ ਵੱਖ-ਵੱਖ ਡਿਪਾਰਟਮੈਂਟਸ ਹੈਗੇ ਨੇ ਸਾਡੇ, ਫੌਜ ਆ ਜਾਂ ਹੋਰ ਜਿਹੜੇ ਲੋਕਲ ਪੁਲਿਸ ਹੈਗੀ ਆ, ਉਹ ਸਾਰਿਆਂ ਦਾ ਸਹਾਰਾ ਲੈ ਕੇ ਮੈਂ ਤੇ ਇਹ ਕੰਮ ਜਿਹੜਾ ਵਿੱਢਾਂ। ਅਸੀਂ ਅਕਸਰ ਗੱਲਾਂ ਕਰਦੇ ਹੁੰਦੇ ਹਾਂ ਦੀਪਨ ਕਿ ਇਸ ਵੇਲੇ ਬਾਹਰਲੇ ਮੁਲਕਾਂ ਦੀ, ਜਿਹੜੇ ਵੈਸਟ ਦੇ ਮੁਲਕ ਨੇ, ਉਸ ਤੋਂ ਬਾਅਦ ਮਿਡਲ ਈਸਟ ਹੈਗਾ ਜਾਂ ਫਿਰ ਜਿੱਥੇ ਸਰਮਾਇਆ ਵਧੀਆ, ਜਿੱਥੇ ਲਾਈਫ ਵਧੀਆ, ਉਹ ਸਾਰੇ ਹੁਣ ਇਸ ਵੇਲੇ ਇਮੀਗ੍ਰੇਸ਼ਨ ਜਿਹੜੀ ਹੈ ਉਹਦੇ ਨਾਲ ਜੂਝ ਰਹੇ ਨੇ। ਉਹ ਹਰ ਕੋਈ ਅੱਜ ਇਹ ਚਾਹ ਰਿਹਾ ਹੈ ਮੁਲਕਾਂ ਦੇ ਵਿੱਚ ਕਿ ਸਾਡੇ ਦੇਸ਼ ਦੇ ਵਿੱਚ ਜਿਹੜੀ ਆ ਇਲੀਗਲ ਇਮੀਗ੍ਰੇਸ਼ਨ ਜਿਹੜੀ ਹੈ ਉਹ ਨਾ ਹੋਵੇ। ਇੰਗਲੈਂਡ ਦੀ ਆਪਾਂ ਗੱਲ ਕੀਤੀ ਸੀ ਪਿਛਲੇ ਪ੍ਰੋਗਰਾਮ ਦੇ ਵਿੱਚ, ਕਿ ਕਿਵੇਂ ਇਹਨਾਂ ਨੇ ਰਵਾਂਡਾ ਪਾਲਿਸੀ ਬਣਾ ਦਿੱਤੀ ਹੈ, ਇਲੀਗਲ ਇਮੀਗ੍ਰੈਂਟਸ ਜਿਹੜੇ ਅਜ਼ਾਈਲਮ ਸੀਕਰ ਨੇ ਉਹਨਾਂ ਨੂੰ ਹੁਣ ਅਫਰੀਕਾ ਦੇ ਦੇਸ਼ 'ਚ ਭੇਜਿਆ ਜਾਵੇਗਾ। ਉਸ ਤੋਂ ਬਾਅਦ ਆਇਰਲੈਂਡ ਦੇ ਵਿੱਚ ਪ੍ਰੋਟੈਸਟ ਚੱਲ ਰਹੇ ਨੇ ਕਿ ਅਸੀਂ ਨਹੀਂ ਚਾਹੁੰਦੇ ਇਮੀਗ੍ਰੇਸ਼ਨ, ਉਹਨਾਂ ਨੇ ਆਪਣੇ ਬਿੱਲ ਬਣਾ ਦਿੱਤੇ ਆ। ਉਸ ਤੋਂ ਬਾਅਦ ਗੱਲ ਜਦੋਂ ਯੂਰਪ ਦੇ ਮੁਲਕਾਂ ਦੀ ਕਰਦੇ ਆ ਤਾਂ ਇਲੀਗਲ ਇਮੀਗ੍ਰੈਂਟਸ ਜਿਹੜੇ ਨੇ ਉਹ ਇਟਲੀ ਦੇ ਵਿੱਚ ਵੀ ਜਾਂਦੇ ਨੇ, ਮਾਲਟਾ ਤੋਂ ਕਿਸ਼ਤੀਆਂ ਰਾਹੀਂ ਉੱਥੇ ਪਹੁੰਚਦੇ ਨੇ। ਸੋ ਉਹਨਾਂ ਲਈ ਵੀ ਸਿਰਦਰਦੀ ਹੈ, ਅਮਰੀਕਾ ਲਈ ਵੀ ਸਿਰਦਰਦੀ ਹੈ ਤੇ ਕੈਨੇਡਾ ਦੇ ਲੋਕ ਵੀ ਜਿਹੜੇ ਨੇ ਇਸ ਵੇਲੇ ਤਪੇ ਹੋਏ ਆ ਕਿ ਤੁਸੀਂ ਭਾਈ ਸਾਰੀ ਦੁਨੀਆ ਚੋਂ ਬੰਦੇ ਇੱਥੇ ਸੱਦੀ ਜਾਂਦੇ ਹੋ। ਸੋ ਇਮੀਗ੍ਰੇਸ਼ਨ ਜਿਹੜੀ ਹੈ ਨਾ ਅੱਜ ਬਹੁਤ ਵੱਡਾ ਮਸਲਾ। ਹਰ ਪਾਰਟੀ ਜਿਹੜੀ ਹੈ ਜਦੋਂ ਚੋਣ ਮੈਨੀਫੈਸਟੋ ਬਣਾਉਂਦੀ ਹੈ, ਦੱਸਦੀ ਹੈ ਕਿ ਅਸੀਂ ਕੀ ਕਰਾਂਗੇ, ਉਹਨਾਂ ਦਾ ਇੱਕ ਮੁੱਖ ਏਜੰਡਾ ਹੁੰਦਾ ਕਿ ਅਸੀਂ ਇਮੀਗ੍ਰੇਸ਼ਨ ਨੂੰ ਨੱਥ ਪਾਵਾਂਗੇ। ਸੋ ਬਾਕੀ ਦੀਆਂ ਗੱਲਾਂ ਜਿਹੜੀਆਂ ਨੇ ਠੀਕ ਹੈ, ਪਰ ਹੁਣ ਇਹ ਦੇਖਣਾ ਹੋਵੇਗਾ ਕਿ ਜਦੋਂ ਅਮਰੀਕੀ ਰਾਸ਼ਟਰਪਤੀ ਜੇਕਰ ਡੋਨਲਡ ਟਰੰਪ ਹੋਰੀ ਬਣ ਜਾਂਦੇ ਆ ਤਾਂ ਉਹ ਕਿਵੇਂ ਇਹ ਚੀਜ਼ਾਂ ਜਿਹੜੀਆਂ ਨੇ ਸਿਰੇ ਚੜਾਉਣਗੇ ਵੀ ਜਾਂ ਨਹੀਂ, ਕਿਉਂਕਿ ਇਹਦੇ ਵਿੱਚ ਵੀ ਬਹੁਤ ਅਟਕਲਾਂ ਹੁੰਦੀਆਂ। ਰਵਾਂਡਾ ਪਾਲਿਸੀ ਬਣਦਿਆਂ ਬਣਦਿਆਂ 2 ਸਾਲ ਲੱਗ ਗਏ। ਪਹਿਲਾਂ ਇਹਨੂੰ ਕਾਨੂੰਨ ਨੂੰ ਪਾਸ ਨਹੀਂ ਕੀਤਾ ਗਿਆ, ਫਿਰ ਪਾਸ ਕਰ ਦਿੱਤਾ ਗਿਆ, ਫਿਰ ਹੋਰ ਉਹਦੇ ਵਿੱਚ ਚੱਕਰ ਪੈਣਗੇ। ਹਾਲੇ ਵੀ ਇਹ ਦੇਖਿਆ ਜਾ ਰਿਹਾ ਕਿ ਸ਼ਾਇਦ ਇਹਦੇ ਵਿੱਚ ਜਿਹੜੀ ਹੈ ਕਟੌਤੀ ਹੋ ਜਾਵੇ, ਸ਼ਾਇਦ ਇਹ ਪਾਲਿਸੀ ਜਿਹੜੀ ਹੈ ਇੱਥੇ ਹੀ ਜਿਹੜੀ ਹੈ ਠਹਿਰ ਜਾਵੇ। ਸੋ ਇਹ ਚੀਜ਼ਾਂ ਹੁੰਦੀਆਂ। ਗੱਲਾਂ ਤੋਂ ਤੁਸੀਂ ਇਹ ਵੀ ਦੇਖੋ ਨਾ ਕਿ ਲੀਡਰ ਗੱਲਾਂ ਜ਼ਰੂਰ ਕਰਦੇ ਨੇ ਜਦੋਂ ਉਹਨਾਂ ਨੇ ਚੋਣਾਂ ਲੜਨੀਆਂ ਹੁੰਦੀਆਂ, ਪਰ ਜਦੋਂ ਉਹ ਬਣ ਕੇ ਬਹਿ ਜਾਂਦੇ ਆ ਤਾਂ ਫਿਰ ਉਹ ਗੱਲਾਂ ਹੋਰ ਹੀ ਹੋ ਜਾਂਦੀਆਂ। ਹੁਣ ਨਰਿੰਦਰ ਮੋਦੀ ਦੀ ਗੱਲ ਕਰ ਲਓ ਤਾਂ ਉਹਨਾਂ ਨੇ ਕਿਹਾ ਸੀ ਕਿ 15-15 ਲੱਖ ਰੁਪਈਆ ਹਰ ਇੱਕ ਭਾਰਤੀ ਦੇ ਅਕਾਊਂਟ 'ਚ ਆਏਗਾ। ਸੋ ਅੱਜ 10 ਸਾਲ ਹੋ ਗਏ ਨੇ, ਨਾ ਤਾਂ ਉਹ 15 ਲੱਖ ਲੱਭਿਆ ਤੇ ਨਾ ਹੀ ਕੋਈ ਹੋਰ ਗੱਲਬਾਤ, ਨਾ ਹੀ ਕਾਲਾ ਧਨ ਸਵਿਸ ਤੋਂ ਵਾਪਸ ਆਇਆ। ਸੋ ਇਸੇ ਤਰੀਕੇ ਨਾਲ bhagwant mann ਹੋਰੀ ਕਹਿੰਦੇ ਸੀ ਕਿ ਪੰਜਾਬ ਦੀ ਹਰ ਇੱਕ ਔਰਤ ਦੇ ਖਾਤੇ ਦੇ ਵਿੱਚ ਅਸੀਂ 1-1 ਹਜ਼ਾਰ ਰੁਪਈਆ ਪਾਵਾਂ ਕਰਾਂਗੇ ਮਹੀਨੇ ਦਾ। ਉਹ ਤੁਸੀਂ ਦੇਖ ਲਓ ਵੀ ਇਹਨਾਂ ਨੂੰ ਵੀ 3 ਕੁ ਸਾਲ, 2.5-3 ਸਾਲ ਹੋ ਗਏ ਬਣਿਆਂ ਨੂੰ, ਸੋ ਉਹ ਵੀ ਨਹੀਂ ਹੈਗਾ। ਸੋ ਇਹ ਚੀਜ਼ਾਂ ਹੁੰਦੀਆਂ ਹੈ, ਚੋਣ ਮੈਨੀਫੈਸਟੋ ਦੇ ਹਿੱਸਾ ਹੁੰਦਾ, ਇਮੀਗ੍ਰੇਸ਼ਨ ਬਹੁਤ ਵੱਡਾ ਮਸਲਾ ਹੈਗਾ। ਸੋ ਦੇਖਦੇ ਹਾਂ ਆਉਂਦੇ ਸਮੇਂ ਦੇ ਵਿੱਚ ਕਿਵੇਂ ਇਹ ਨਜਿੱਠਦੇ ਨੇ। ਬਾਕੀ ਜਿਹੜੀ ਗੱਲ ਰਹੀ ਕਿ ਇਹ ਇਹੋ ਜਿਹੇ ਦਾਅਵੇ ਜਿਹੜੇ ਨੇ ਉਹ ਲੰਬੇ ਸਮੇਂ ਤੋਂ ਹੁੰਦੇ ਆ ਰਹੇ, ਅਮਰੀਕਾ ਦੇ ਵਿੱਚ ਵੀ, ਕੈਨੇਡਾ ਦੇ ਵਿੱਚ ਵੀ, ਇੰਗਲੈਂਡ ਦੇ ਵਿੱਚ ਵੀ। ਸੋ ਇਹਨਾਂ ਦੇ ਉੱਤੇ ਕਿੰਨਾ ਕੁ ਖਰਾ ਉਤਰਿਆ ਜਾਂਦਾ ਇਹ ਆਉਣ ਵਾਲੇ ਸਮੇਂ ਦੇ ਵਿੱਚ ਦੇਖਾਂਗੇ। ਜੇਕਰ ਇਸ ਤਰ੍ਹਾਂ ਹੁੰਦਾ ਤੇ ਉਹਦਾ ਬੜਾ ਵੱਡਾ ਨੁਕਸਾਨ ਜਿਹੜਾ ਭਾਰਤੀਆਂ ਨੂੰ ਹੋਵੇਗਾ, ਜਿਹੜੇ 50-50, 60-60 ਲੱਖ, 1-1 ਕਰੋੜ ਖਰਚ ਕੇ ਅਮਰੀਕਾ ਦੇ ਵਿੱਚ ਜਾ ਕੇ ਸੈਟਲ ਹੋਣ ਦੀ ਕੋਸ਼ਿਸ਼ ਕਰ ਰਹੇ ਨੇ। ਜੀ।
ਹਾਂ ਦਲਜੀਤ ਸਿੰਘ, ਮੈਂ ਉਰੇ ਸਵਾਲ ਤੁਹਾਨੂੰ ਪੁੱਛਣਾ ਚਾਹਾਂਗਾ ਕਿ ਜੋ ਲੀਡਰ ਵੀ ਉਹੀ ਬਿਆਨ ਦਿੰਦੇ ਨੇ ਨਾ ਜੋ ਕਹਿ ਲਓ ਕਿ ਲੋਕਾਂ ਦੇ ਦਿਲਾਂ ਵਿੱਚ ਹੋਵੇ, ਜਿਸ ਤੋਂ ਲੋਕ ਪ੍ਰਭਾਵਿਤ ਹੋ ਜਾਣ, ਕਿਉਂਕਿ ਡੋਨਾਲਡ ਟਰੰਪ ਨੇ ਆਪਾਂ ਕਹਿ ਲਿਆ ਕਿ ਸਿਆਸਤ ਤੌਰ ਤੇ ਆਪਣਾ ਬਿਆਨ ਦੇਤਾ, ਕਰਨ ਜਾਂ ਨਾ ਕਰਨ ਉਹ ਬਾਅਦ ਦੀ ਗੱਲ ਹੈ, ਪਰ ਜੋ ਬਿਆਨ ਦਿੱਤਾ ਕਿ ਉਹਦੇ ਪਿੱਛੇ ਅਮਰੀਕਾ ਦੇ ਜੋ ਸਿਟੀਜ਼ਨ ਨੇ ਕਿ ਉਹਨਾਂ ਦੀ ਵੀ ਇਹੀ ਇੱਛਾ ਹੋ ਸਕਦੀ ਹੋਵੇਗੀ।
ਡੈਫੀਨੇਟਲੀ ਮੈਂ ਉਹੀ ਗੱਲ ਕਰ ਰਿਹਾ ਸੀ ਕਿ ਅੱਜ ਦੁਨੀਆ ਭਰ 'ਚ ਪ੍ਰੋਟੈਸਟ ਹੋ ਰਿਹਾ ਇਮੀਗ੍ਰੇਸ਼ਨ ਦੇ ਖਿਲਾਫ। ਹੁਣ ਅਮਰੀਕੀ ਨੇ ਉਹ ਵੀ ਇਸੇ ਗੱਲ ਦਾ ਰੌਲਾ ਪਾ ਰਹੇ ਆ ਕਿ ਸਾਡੇ ਹੱਕ ਜਿਹੜੇ ਨੇ ਉਹ ਬਾਹਰਲੇ ਲਈ ਜਾਂਦੇ ਆ। ਹੁਣ ਇੱਥੇ ਬ੍ਰਿਟੇਨ ਦਾ ਹਾਲ ਤੁਸੀਂ ਦੇਖ ਲਓ, ਇੱਥੇ ਇੰਨਾ ਮਾੜਾ ਹਾਲ ਹੋਇਆ ਪਿਆ ਨਾ, ਇੱਥੇ ਬਾਹਰੋਂ ਲੋਕ ਜਿਹੜੇ ਆਏ ਹੋਏ ਆ ਉਹ ਬ੍ਰਿਟਿਸ਼ ਲੋਕਾਂ ਦੇ ਵਿੱਚ ਉਹਨਾਂ ਦੇ ਨੱਕ 'ਚ ਦਮ ਹੋਇਆ ਹੋਇਆ। ਉਹ ਕਹਿੰਦੇ ਸਾਡੇ ਜਿਹੜੇ ਰਾਈਟਸ ਸੀਗੇ ਉਹ ਸਾਡੇ ਕੋਲੋਂ ਖੁੱਸਦੇ ਜਾ ਰਹੇ ਆ, ਸਾਡਾ ਤੇ ਕਹਿੰਦੇ ਕਲਚਰ ਜਿਹੜਾ ਹੈਗਾ ਉਹ ਬ੍ਰਿਟਿਸ਼ ਕਲਚਰ ਲੱਭਦਾ ਹੀ ਨਹੀਂ ਸੜਕਾਂ ਦੇ ਉੱਤੇ।
ਰੋਡਾਂ ਦੇ ਉੱਤੇ, ਟਾਊਨਸ ਦੇ ਵਿੱਚ। ਕਹਿੰਦੇ ਸਾਡਾ ਕਲਚਰ ਹੀ ਨਹੀਂ ਰਿਹਾ ਬ੍ਰਿਟਿਸ਼, ਇੱਥੇ ਵੱਖ-ਵੱਖ ਕਲਚਰ ਆ ਗਏ ਆ, ਉਹ ਚਾਹੇ ਮੁਸਲਮਾਨ ਧਰਮ ਦੀ ਗੱਲ ਹੋਵੇ, ਚਾਹੇ ਸਿੱਖਾਂ ਦੀ, ਚਾਹੇ ਹਿੰਦੂਆਂ ਦੀ, ਜਾਂ ਫਿਰ ਯਹੂਦੀਆਂ ਦੀ, ਹੋਰ ਸਾਰੇ ਮੁਲਕਾਂ ਦੇ ਸਾਰੇ ਧਰਮਾਂ ਦੀ ਗੱਲ ਹੈ। ਸੋ ਬ੍ਰਿਟਿਸ਼ ਲੋਕ ਇਸ ਵੇਲੇ ਜਿਹੜੇ ਨੇ ਉਹ ਬਹੁਤ ਅੱਕੇ ਪਏ ਨੇ। ਉਹ ਕਹਿੰਦੇ ਆ ਕਿ ਸਾਡਾ ਤੇ ਇਹ ਮੁਲਕ ਹੀ ਨਹੀਂ ਲੱਗ ਰਿਹਾ, ਸਾਨੂੰ ਕਈ ਵਾਰ ਇਸ ਤਰ੍ਹਾਂ ਲੱਗਦਾ ਕਿ ਅਸੀਂ ਕਿਸੇ ਇਸਲਾਮਿਕ ਕੰਟਰੀ 'ਚ ਘੁੰਮ ਰਹੇ ਹਾਂ। ਕਹਿੰਦੇ ਲੰਡਨ ਦੇ ਕੁਝ ਏਰੀਏ ਇਸ ਤਰ੍ਹਾਂ ਦੇ ਨੇ, ਜਦੋਂ ਅਸੀਂ ਉੱਥੇ ਜਾਂਦੇ ਸਾਨੂੰ ਲੱਗਦਾ ਕਿ ਅਸੀਂ ਕਿਸੇ ਇਸਲਾਮਿਕ ਕੰਟਰੀ 'ਚ ਆ ਗਏ ਹਾਂ। ਉਹ ਕਹਿੰਦੇ ਆ ਕਿ ਲੰਡਨ ਸਭ ਤੋਂ ਵੱਡਾ ਤੇ ਕੈਪੀਟਲ ਹੈ ਇੰਗਲੈਂਡ ਦੀ, ਉੱਥੇ ਕਹਿੰਦੇ ਆ ਕਿ ਸਾਡੀ ਬ੍ਰਿਟਿਸ਼ ਲੋਕਾਂ ਦੀ ਗਿਣਤੀ ਘੱਟ ਹੈ। ਹੁਣ ਬਰਮਿੰਘਮ ਦੇ ਵਿੱਚ ਵੀ ਇਸ ਤਰ੍ਹਾਂ ਹੀ ਹੈ, ਬਰਮਿੰਘਮ ਸ਼ਹਿਰ ਜਿੱਥੇ ਅਸੀਂ ਵੀ ਰਹਿੰਦੇ ਹਾਂ, ਇੱਥੇ ਵੀ ਬ੍ਰਿਟਿਸ਼ ਲੋਕ ਕਹਿੰਦੇ ਨੇ ਕਿ ਸਾਡੀ ਗਿਣਤੀ ਘੱਟ ਹੈ ਤੇ ਪ੍ਰਵਾਸੀਆਂ ਦੀ ਜ਼ਿਆਦਾ। ਮਤਲਬ ਮੈਂ ਜਿਹੜੀ ਗੱਲ ਤੁਹਾਨੂੰ ਦੱਸੀ ਹੈ ਕਿ ਵਾਕਈ ਹਰ ਇੱਕ ਮੁਲਕ ਦਾ ਆਪਣਾ ਜਿਹੜਾ ਇਹ ਸੋਚ ਹੈਗੀ ਆ ਉੱਥੋਂ ਦੇ ਲੋਕਾਂ ਦੀ ਕਿ ਜਿਹੜੇ ਇਮੀਗ੍ਰੇਸ਼ਨ ਹੈ ਉਹਦੀ ਕੋਈ ਹੱਦ ਹੋਣੀ ਚਾਹੀਦੀ ਹੈ, ਤਰੀਕੇ ਦੇ ਨਾਲ ਲੋਕ ਜਿਹੜੇ ਆਉਣ, ਕੁਆਲੀਫਾਈਡ ਹੋ ਕੇ ਆਉਣ, ਜੋ ਸਾਨੂੰ ਜਿਹੜੀ ਹੈ ਮਦਦ ਸਾਡੀ ਹੋਵੇ, ਪਰ ਇਹ ਨਹੀਂ ਕਿ ਸਾਡੇ ਹੱਕ ਜਿਹੜੇ ਆ ਉਹ ਮਾਰੇ ਜਾਣ। ਹਰ ਤਰੀਕੇ ਦੇ ਨਾਲ ਹੁਣ ਇਮੀਗ੍ਰੇਸ਼ਨ ਜਿਹੜੀ ਆ ਉਹ ਇਹਨਾਂ ਮੁਲਕਾਂ 'ਚ ਜਾ ਰਹੀ ਹੈ, ਬੋਟਾਂ ਰਾਹੀਂ, ਜੰਗਲਾਂ ਰਾਹੀਂ, ਸਾਰਾ ਕੁਝ ਜੋ ਜੋ ਹੋ ਰਿਹਾ। ਸੋ ਇਹ ਲੋਕ ਵੀ ਜਿਹੜੇ ਨੇ ਇਸ ਵੇਲੇ ਬਹੁਤ ਖਪੇ ਹੋਏ ਆ। ਹੁਣ ਤੁਹਾਨੂੰ ਮੈਂ NHS ਜਿਹੜੀ ਸਾਡਾ ਇੱਥੇ ਹੈਲਥ ਡਿਪਾਰਟਮੈਂਟ ਹੈ ਇੰਗਲੈਂਡ ਦਾ, ਉਹਦੀ ਗੱਲ ਦੱਸਦਾ। 10 ਘੰਟਿਆਂ ਦੀ ਵੇਟ ਹੈ ਜੇਕਰ ਤੁਸੀਂ ਐਮਰਜੈਂਸੀ ਡਿਪਾਰਟਮੈਂਟ ਵਿੱਚ ਵੀ ਜਾਂਦੇ ਹੋ। ਮੰਨ ਲਓ ਤੁਹਾਨੂੰ ਕੋਈ ਪ੍ਰੋਬਲਮ ਹੋ ਜਾਂਦੀ ਹੈ ਐਮਰਜੈਂਸੀ, ਐਮਰਜੈਂਸੀ ਉਹ ਹੁੰਦਾ ਵੀ ਲਾਈਫ ਥ੍ਰੈਟਨਿੰਗ ਕੰਡੀਸ਼ਨ ਹੈ ਤੁਹਾਡੀ, ਜੇ ਤੁਸੀਂ ਜਾਂਦੇ ਹੋ ਤਾਂ ਤੁਹਾਨੂੰ 10 ਘੰਟੇ ਵੇਟ ਕਰਨੀ ਪਊਗੀ। ਸੋ ਉਹ ਕੀ ਹੋਇਆ ਵੀ ਉਹ ਤੁਸੀਂ ਦੇਖੋ ਵੀ ਲੋਕ ਦੁਨੀਆ ਭਰੀ ਹੋਈ ਹੁੰਦੀ ਹੈ ਜਦੋਂ ਤੁਸੀਂ ਐਮਰਜੈਂਸੀ ਡਿਪਾਰਟਮੈਂਟ ਦੇ ਵਿੱਚ ਚਲੇ ਜਾਂਦੇ ਹੋ, ਮਤਲਬ ਉੱਥੇ 150-200 ਬੰਦਾ ਆਮ ਹੀ ਇੱਕ ਇੱਕ ਹਸਪਤਾਲ ਦੇ ਵਿੱਚ ਐਮਰਜੈਂਸੀ ਦੇ ਵਿੱਚ ਬੈਠਾ ਹੋਇਆ। ਉੱਥੇ ਡਾਕਟਰਾਂ ਦੀ ਗਿਣਤੀ ਘੱਟ ਹੈ, ਉੱਥੇ ਮਰੀਜ਼ਾਂ ਦੀ ਗਿਣਤੀ ਜ਼ਿਆਦਾ ਹੋ ਗਈ ਹੈ। ਤੇ ਜੇ ਤੁਸੀਂ ਉਹ ਲੋਕਾਂ ਦੀ ਗੱਲ ਕਰੋ ਕੌਣ ਨੇ ਉਹ ਲੋਕ, ਤੇ ਜ਼ਿਆਦਾ ਜਿਹੜੇ ਨੇ ਉਹ ਬਾਹਰਲੇ ਹੀ ਨੇ, ਇਮੀਗ੍ਰੈਂਟਸ। ਸੋ ਹੁਣ ਜਦੋਂ ਬ੍ਰਿਟਿਸ਼ ਲੋਕ ਕਹਿੰਦੇ ਨੇ ਕਿ ਜਦੋਂ ਸਾਡੀ ਕਿਤੇ ਵਾਰੀ ਆਉਂਦੀ ਹੈ, ਲਓ ਜੀ ਸਾਡਾ ਮੁਲਕ ਹੈ, ਸਾਨੂੰ ਕਿਤੇ ਐਮਰਜੈਂਸੀ ਦੇ ਵਿੱਚ ਕੋਈ ਪ੍ਰੋਬਲਮ ਆ ਗਈ, ਅਸੀਂ ਐਮਰਜੈਂਸੀ ਡਿਪਾਰਟਮੈਂਟ ਗਏ ਹਾਂ, ਉੱਥੇ ਸਾਨੂੰ ਉਸੇ ਕਿਊ ਦੇ ਵਿੱਚ ਲੱਗਣਾ ਪੈਂਦਾ ਜਿੱਥੇ ਬਾਕੀ ਲੱਗੇ ਹੋਏ ਨੇ, ਤੇ ਸਾਡਾ ਵੀ ਟਾਈਮ ਜਿਹੜਾ ਹੈਗਾ, ਸਾਡੀ ਵੀ ਵਾਰੀ ਜਿਹੜੀ ਹੈ ਉਹ 8-8 9-9 ਘੰਟਿਆਂ ਬਾਅਦ ਜਾ ਕੇ ਆਉਂਦੀ ਹੈ। ਸੋ NHS ਦਾ ਵੀ ਬੁਰਾ ਹਾਲ ਹੋਇਆ ਹੋਇਆ ਤੇ ਹਰ ਇੱਕ ਡਿਪਾਰਟਮੈਂਟ ਜਿਹੜਾ ਹੈਗਾ ਉਹ ਬਹੁਤ ਜੂਝ ਰਿਹਾ ਇਸ ਚੀਜ਼ਾਂ ਦੇ ਨਾਲ, ਮਤਲਬ ਰਿਸੋਰਸਸ ਦੀ ਕਮੀ ਹੈ। ਸੋ ਤੁਹਾਨੂੰ ਮੈਂ NHS ਦੀ ਗੱਲ ਮੈਂ ਕਰ ਰਿਹਾ ਕਿ ਜਿਹੜਾ ਹੈਲਥ ਡਿਪਾਰਟਮੈਂਟ ਹੈ ਉਹਦੇ ਕਿਹੋ ਜਿਹੇ ਹਾਲਾਤ ਨੇ। ਉਸ ਤੋਂ ਬਾਅਦ ਜਦੋਂ ਆਪਾਂ ਗੱਲ ਪੁਲਿਸ ਦੀ ਕਰਦੇ ਹਾਂ, ਜਿਹੜੀ ਲੋਕਲ ਪੁਲਿਸ ਹੁੰਦੀ ਹੈ, ਸੋ ਇੰਗਲੈਂਡ ਦੇ ਵਿੱਚ ਇਹ ਹਾਲਾਤ ਨੇ ਵੀ ਜੇ ਕੋਈ ਤੁਸੀਂ ਮਾੜੀ ਮੋਟੀ ਕੋਈ ਵਾਰਦਾਤ ਹੋ ਜਾਵੇ ਤਾਂ ਉੱਥੇ ਘੰਟਾ ਘੰਟਾ 2-2 ਘੰਟੇ ਪੁਲਿਸ ਨਹੀਂ ਆਉਂਦੀ, ਕਈ ਵਾਰੀ ਉਹ ਆਉਂਦੇ ਹੀ ਨਹੀਂ। ਕਈ ਵਾਰੀ ਉਹ ਤੁਹਾਨੂੰ ਕਹਿ ਦਿੰਦੇ ਆ ਵੀ ਠੀਕ ਹੈ ਤੁਹਾਡੀ ਅਸੀਂ ਫੋਨ ਦੇ ਉੱਤੇ ਕੰਪਲੇਂਟ ਲਿਖ ਲੈਂਦੇ ਹਾਂ, ਮੌਕਾ ਵਾਰਦਾਤ ਦੇ ਉੱਤੇ ਪਹੁੰਚਦੇ ਹੀ ਨਹੀਂ। ਤੇ ਜਦੋਂ ਉਹਨਾਂ ਨੂੰ ਪੁੱਛਿਆ ਜਾਂਦਾ ਉਹ ਕਹਿੰਦੇ ਸਾਡੇ ਕੋਲ ਇੰਨੀ ਪੁਲਿਸ ਹੀ ਨਹੀਂ ਹੈਗੀ ਕਿ ਅਸੀਂ ਇੰਨਾ ਜਿਹੜਾ ਤਾਮ ਝਾਮ ਹੈ, ਇੰਨਾ ਖਿੱਲਰ ਗਿਆ, ਸਾਡੇ ਖਲਾਰਾ ਪੈ ਗਿਆ, ਅਸੀਂ ਉਹਨੂੰ ਸਾਂਭ ਸਕੀਏ। ਸੋ ਆਪਾਂ ਇਹ ਕੁੱਲ ਮਿਲਾ ਕੇ ਚੱਲੀਏ ਵੀ ਸਾਰਾ ਉਥਲ ਪੁਥਲ ਹੋਇਆ ਪਿਆ। ਸੋ ਇਸੇ ਕਰਕੇ ਇਹਨਾਂ ਮੁਲਕਾਂ ਦੇ ਜਿਹੜੇ ਮੂਲ ਨਿਵਾਸੀ ਲੋਕ ਹੈਗੇ ਆ, ਸੋ ਉਹ ਕਿਤੇ ਨਾ ਕਿਤੇ ਤੰਗੀ ਮਹਿਸੂਸ ਕਰਦੇ ਆ ਇਮੀਗ੍ਰੇਸ਼ਨ ਦੇ ਕੋਲੋਂ ਕਿ ਇਮੀਗ੍ਰੈਂਟਸ ਜਿਹੜੇ ਨੇ ਉਹ ਘੱਟ ਹੋਣੇ ਚਾਹੀਦੇ ਆ, ਸਾਡੀ ਜਿਹੜੀ ਤੂਤੀ ਹੈ ਸਾਡੇ ਮੁਲਕਾਂ ਦੇ ਵਿੱਚ ਬੋਲਣੀ ਚਾਹੀਦੀ ਹੈ। ਜੀ।
ਜੀ ਦਲਜੀਤ ਸਿੰਘ ਜੀ, ਕਹਿ ਲਓ ਕਿ ਕਾਫੀ ਜਦੋਂ ਵੀ ਕੋਈ ਅਜਿਹੀ ਗੱਲ ਆ ਜਾਂਦੀ ਹੈ, ਚਾਹੇ ਉਹ ਜੀਓਪੋਲਿਟਿਕਸ ਹੋਵੇ ਜਾਂ ਇਮੀਗ੍ਰੈਂਟਸ ਨੂੰ ਲੈ ਕੇ ਕੁਛ ਹੋਵੇ, ਅਸੀਂ ਤੁਹਾਡਾ ਰੁਖ ਕਰਦੇ ਹਾਂ ਤੇ ਤੁਸੀਂ ਕਹਿ ਲਓ ਕਿ ਬੜੀ ਖੂਬਸੂਰਤੀ ਨਾਲ, ਬੜੇ ਕਹਿ ਲਓ ਕਿ ਸਿੰਪਲੀਫਾਈ ਤਰੀਕੇ ਨਾਲ ਤੁਸੀਂ ਆਪਣੀ ਗੱਲ ਸਾਡੇ ਦਰਸ਼ਕਾਂ ਦੇ ਅੱਗੇ ਰੱਖ ਦਿੰਦੇ ਹੋ, ਜੋ ਬਹੁਤ ਕਹਿ ਲਓ ਕਿ ਲੋਕਾਂ ਨੂੰ ਪਸੰਦ ਵੀ ਆਉਂਦੀ ਹੈ, ਕਾਫੀ ਜ਼ਿਆਦਾ ਨੌਜਵਾਨ ਤੁਹਾਨੂੰ ਪਸੰਦ ਕਰਦੇ ਨੇ। ਤੇ ਧੰਨਵਾਦ ਕਰਦੇ ਹਾਂ ਤੁਹਾਡਾ ਦਲਜੀਤ ਸਿੰਘ ਜੀ, ਕਿਉਂਕਿ ਹੁਣ ਵੇਲਾ ਹੋ ਗਿਆ ਇਜਾਜ਼ਤ ਲੈਣ ਦਾ, ਇਸ ਲਈ ਫਿਰ ਕਿਸੇ ਵੱਡੇ ਮੁੱਦੇ ਲੈ ਕੇ ਤੁਹਾਡੇ ਅੱਗੇ ਫਿਰ ਹਾਜ਼ਰ ਹੋਵਾਂਗੇ। ਤੇ ਧੰਨਵਾਦ ਦਲਜੀਤ ਸਿੰਘ ਤੁਹਾਡਾ ਸਾਨੂੰ ਜੁੜਨ ਦੇ ਲਈ।
ਧੰਨਵਾਦ ਤੁਹਾਡਾ ਵੀ ਤੇ ਤੁਹਾਡੇ ਦਰਸ਼ਕਾਂ ਦਾ ਜਿਹੜੇ ਸਾਨੂੰ ਪਸੰਦ ਕਰਦੇ ਆ, ਸਾਡੀਆਂ ਗੱਲਾਂ ਸੁਣਦੇ ਨੇ। ਬਹੁਤ ਬਹੁਤ ਧੰਨਵਾਦ ਜੀ।